ਮਾਨਯੋਗ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲ ਜੀ ਦੇ ਦਿਸ਼ਾਣ ਵੇਿਸ਼ਾਣ ਦੇ ਮਤਾਵਕ ਅੱਜ ਅਸੀਂ ਡੜਵਾ ਦੇ ਵਿੱਚ ਇੱਕ ਸੰਦੀਪ ਮਿਲਕ ਮਿਲਕ ਸੈਂਟਰ ਦੇ ਵਿੱਚ ਰੇਡ ਕੀਤੀ ਸੀ ਤੇ ਉੱਥੋਂ ਪਨੀਰ ਤੇ ਦੁੱਧ ਦੇ ਸੈਂਪਲ ਲੈ ਗਏ ਤੇ ਉਹਨਾਂ ਆਪਣਾ ਜਿਹੜਾ ਸਾਰਾ ਸਮਾਨ ਸੀ ਜਿੱਥੇ ਉਹ ਆਪਣਾ ਰਾਮ ਮਟੀਰੀਅਲ ਸਟੋਰ ਕਰਦਾ ਸੀ ਜਿੱਦਾਂ ਜਸਟ ਲਾਈਕ ਰਿਫਾਈਨਡ ਰਿਫਾਈਨਡ ਆਇਲ ਹੋਇਆ ਤੇ ਸੁੱਕਾ ਦੁੱਧ ਜਿਹਨੂੰ ਆਪਾਂ ਕਹਿੰਦੇ ਆ ਤੇ ਦੁੱਧ ਬਣਾਉਣ ਵਾਲੇ ਜਿਹੜੇ ਪ੍ਰੋਡਕਟ ਸੀ ਰਾਮ ਮਟੀਰੀਅਲ ਉਹ ਸਾਰਾ ਉਹਨੇ ਆਪਣਾ ਇੱਕ ਦੇਰਵਾ ਕੌਰੀਆ ਰੋਡ ਦੇ ਉੱਤੇ ਹਰੀਓਮ ਆਈਸ ਫੈਕਟਰੀ ਦੇ ਵਿੱਚ ਰੱਖਿਆ ਹੋਇਆ ਸੀ ਤੇ ਅੱਜ ਅਸੀਂ ਜਦੋਂ ਉਹਨੂੰ ਖਲਾ ਕੇ ਦੇਖਿਆ ਤਾਂ ਇੱਥੇ ਸਾਨੂੰ ਤਕਰੀਬਨ 278 ਟੀਨ ਰਿਫਾਈਨਡ ਦੇ ਮਿਲੇ ਆ 70 ਟੀਨ ਖਾਲੀ ਮਿਲੇ ਆ ਉਹਦੇ ਨਾਲ ਤੇ ਸਕਿਮਡ ਮਿਲਕ ਪਾਊਡਰ ਦੇ ਜਿਹੜੇ ਨੇ ਸਾਡੇ ਕੋਲ 13 ਪੈਕੇਟ ਉਹ ਇੱਥੇ ਐਟ ਦੀ ਸਪੌਟ ਪਏ ਸੀ ਤੇ ਇੱਕ ਜਿਹੜਾ ਸੀ ਸੋਰਬੀਟੋਲ ਹੁੰਦਾ ਜਿਹੜਾ ਕਿ ਦੁੱਧ ਬਣਾਉਣ ਦੇ ਵਿੱਚ ਹੈਲਪਫੁਲ ਹੁੰਦਾ ਉਹ ਸਾਨੂੰ ਇੱਥੋਂ 100 ਲੀਟਰ ਦੇ ਕਰੀਬ ਉਹ ਮਿਲੇ ਆ ਤੇ ਅਸੀਂ ਸਾਰੇ ਇਹਨਾਂ ਚੀਜ਼ਾਂ ਦੇ ਸੈਂਪਲ ਲੈ ਕੇ ਖਰ ਲੈਬ ਦੇ ਵਿੱਚ ਕੱਲ ਸਵੇਰੇ ਚਲੇ ਜਾਣਗੇ ਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕਰਨੀ ਲਿਖਿਆ ਜਾਵੇਗਾ ਇਹ ਜਿਹੜੇ ਵਿਅਕਤੀ ਨੇ ਸਿਰਫ ਪਹਿਲਾਂ ਵੀ ਇਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਕੀ ਜਾਂ ਉਸ ਤੁਹਾਡੇ ਨਾਲ ਜੁੜੇ ਹੋਗੇ ਹਾਂ ਇਹਨਾਂ ਦਾ ਪਹਿਲਾਂ ਵੀ ਅਸੀਂ ਇੱਕ ਵਾਰੀ ਪਹਿਲਾਂ ਵੀ ਸੈਂਪਲ ਭਰਿਆ ਸੀ ਉਹ ਵੀ ਕੇਸ ਚੱਲ ਰਿਹਾ ਪਰ ਸਾਡੇ ਕੋਲ ਰਿਪੀਟਿਡਲੀ ਕੰਪਲੇਂਟਸ ਬਹੁਤ ਆ ਰਹੀਆਂ ਸੀ ਵੀ ਇਹ ਜਿਹੜੇ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਮਿਲਾਵਟ ਚੱਲ ਰਹੀ ਹੈ ਇਹ ਬੜੀ ਪ੍ਰਗਤੀ ਜਨਾਈ ਤੁਮ ਹਾਂ ਇਹ ਦੇ ਵਿੱਚ ਸਾਰੇ ਕੁੜੇ ਰਿਪੀਟਡਲੀ ਕੰਪਲੇਂਟ ਸਾਰੇ ਅਸੀਂ ਉਹ ਇਹੀ ਸੀ ਕਿ ਲਾਰਸਕੇਲ ਦੇ ਉੱਤੇ ਇੱਥੇ ਕੰਮ ਹੋ ਰਿਹਾ ਜੋ ਜੋ ਸਰ ਇਹ ਪ੍ਰੋਡਕਟ ਤੁਹਾਡੇ ਕੋਲੋਂ ਜਿਹੜੀਆਂ ਇਹਨਾਂ ਦਾ ਰਿਕਵਰੀ ਕੀਤੀ ਗਏ ਨੇ ਕਿੰਨਾ ਕੁ ਨੁਕਸਾਨ ਜਿਹੜਾ ਸਮੁੰਦਰੀ ਚੀਜ਼ਾਂ ਦਾ ਦੇਖੋ ਇਹ ਜਿਹੜਾ ਇਹ ਸਾਰਾ ਪਨੀਰ ਦੁੱਧ ਜੇ ਸਾਰਾ ਜਿਹੜਾ ਮਟੀਰੀਅਲ ਅਸੀਂ ਰਿਕਵਰ ਕੀਤਾ ਇਹ ਤੋਂ ਜੇ ਤਿਆਰ ਹੋ ਕੇ ਕੋਈ ਵੀ ਖਾਂਦਾ ਹੈ ਤਾਂ ਬਲੱਡ ਪ੍ਰੈਸ਼ਰ ਕੋਲੇਸਟ੍ਰੋਲ ਦਾ ਵਧਣਾ ਸ਼ੂਗਰ ਇਹ ਸਾਰੀਆਂ ਕੈਂਸਰ ਤੱਕ ਦੀਆਂ ਬਿਮਾਰੀਆਂ ਨੂੰ ਨਿਯੋਤਾ ਦਿੰਦੇ ਆਂ ਅਸੀਂ ਬਟ ਪਹਿਲਾਂ ਇਹ ਬਿਮਾਰੀਆਂ ਬਿਲਕੁਲ ਨਹੀਂ ਹੁੰਦੀਆਂ ਸੀ ਆ ਹੁਣ ਹਰ ਬੰਦਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਾਲ ਸ਼ੂਗਰ ਦੀ ਬਿਮਾਰੀ ਨਾਲ ਤੇ ਜਿੰਨੀਆਂ ਵੀ ਹਾਰਟ ਦੀਆਂ ਡਿਜ਼ੀਜ਼ ਨੇ ਸਾਰੀਆਂ ਉਹ ਸਾਰੀ ਇਹਨਾਂ ਚੀਜ਼ਾਂ ਦੀ ਹੀ ਦੇਣਾ ਹੈ ਇਹ ਸਰ ਜਿਹੜੇ ਪ੍ਰੋਗਰਾਮ ਤਿਆਰ ਕਰਦੇ ਸੀ ਇਸ ਤੋਂ ਜਿੱਥੇ-ਕਿੱਥੇ ਗਏ ਜਾਂ ਕੇ ਬੇਬਸੀ ਕੁਸ਼ਲ ਪਤਾ ਲੱਗੇ ਨਹੀਂ ਉਹ ਸਾਨੂੰ ਆਪ ਹੁਣ ਮਿਲੇ ਨਹੀਂ ਬਾਰ-ਬਾਰ ਫੋਨ ਵੀ ਕੀਤਾ ਫੋਨ ਤੇ ਉਹ ਨਹੀਂ ਆਏ ਪਰ ਇਹ ਵੀ ਅਲੱਗ-ਅਲੱਗ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹੇ ਜਾ ਰਿਹਾ ਹੈ ਸਾਰਾ ਸਮਾਨ। ਸਰ ਜਿਨ੍ਹਾਂ ਦੀ ਪ੍ਰਾਪਰਟੀ ਗਈ ਹੈ ਜੀ ਉਹਨਾਂ ਦੇ ਉੱਪਰ ਵੀ ਕਾਰਵਾਈ। ਹਾਂ ਜੀ ਇਹਨਾਂ ਦੀ ਪ੍ਰਾਪਰਟੀ ਹੈ ਉਹਨਾਂ ਪ੍ਰਾਪਰਟੀ ਉਹਨਾਂ ਇਹਨਾਂ ਨੂੰ ਕਿਰਾਏ ਦਿੱਤੀ ਹੋਈ ਹੈ। ਉਹ ਅਸੀਂ ਉਹਨਾਂ ਦਾ ਕਿਰਾਇਆ ਨਾਮ ਵੀ ਲੈ ਲਿਆ ਤੇ ਅਸੀਂ ਉਹਨਾਂ ਦਾ ਨਾਮ ਵੀ ਵਿੱਚ ਲਿਖ ਰਹੇ ਹਾਂ। ਅੱਜ ਕਿੰਨੀ ਸੈਂਪਲਿੰਗ ਵੀਰ ਕੀਤੀ ਗਈ ਹੈਗੀ ਜੀ ਕੀ ਕੀ ਪ੍ਰੋਡਕਟ ਦੀ ਸੈਂਪਲਿੰਗ ਕੀਤੀ? ਦੇਖੋ ਅੱਜ ਅਸੀਂ ਸਿੰਗਲਾ ਮਿਲਕ ਚਿਲਿੰਗ ਸੈਂਟਰ ਹੈ ਮਨਦੀਪ ਕੁਮਾਰ ਦੇ ਓਨਰ ਨੇ। ਇਨਾਂ ਦੇ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਹ ਪਨੀਰ ਦੀ ਸਪਲਾਈ ਅਲੱਗ-ਅਲੱਗ ਸ਼ਹਿਰਾਂ 'ਚ ਕਰਦੇ ਨੇ ਤੇ ਅਸੀਂ ਕਾਫੀ ਦਿਨਾਂ ਤੋਂ ਇਹਦੀ ਟਰੇਸ ਕਰ ਰਹੇ ਸੀ ਵੀ ਕੋਈ ਐਵੀਡੈਂਸ ਪ੍ਰੋਪਰ ਮਿਲੇ ਤਾਂ ਅਸੀਂ ਪ੍ਰੋਪਰ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਤੇ ਅਸੀਂ ਸਾਰੀ ਇਨਕੁਆਇਰੀ ਕਰਕੇ ਫੇਰ ਹੀ ਅੱਜ ਆਏ ਸੀ ਇੱਥੇ ਤੇ ਇਹਨਾਂ ਦੇ ਅਸੀਂ ਪੰਜ ਸੈਂਪਲ ਲੈਂਤੇ ਨੇ ਦੋ ਇਹਨਾਂ ਦੇ ਜਿਹੜਾ ਸੈਂਟਰ ਹੈ ਉੱਥੋਂ ਅਸੀਂ ਸੈਂਪਲ ਕਲੈਕਟ ਕੀਤੇ ਨੇ ਪਨੀਰ ਦਾ ਤੇ ਦੁੱਧ ਦਾ ਤੇ ਦੂਸਰੇ ਸਾਨੂੰ ਕਾਫੀ ਡਾਕਟਰ ਸਾਹਿਬ ਨੇ ਦੱਸਿਆ ਜਿਵੇਂ ਕਾਫੀ ਕੁਆਂਟੀਟੀ 'ਚ ਸਾਨੂੰ ਰਿਫਾਈਨਡ ਆਇਲ ਜੋ ਮਿਕਸ ਪਨੀਰ ਬਣਾਉਣ ਲਈ ਇਹ ਮਿਕਸਿੰਗ ਕਰਦੇ ਨੇ ਅਡਲਟ ਰੈਟਡ ਪਨੀਰ ਬਣਾਉਂਦੇ ਨੇ ਉਹ ਸਾਰਾ ਮਟੀਰੀਅਲ ਸਾਨੂੰ ਅਸੀਂ ਮਿਲ ਚੁੱਕਿਆ ਅਸੀਂ ਸਾਰਾ ਇਹ ਜੱਫਤ ਕਰ ਲਿਆ ਤੇ ਇਹਨੂੰ ਅਸੀਂ ਸੀਲ ਕਰਕੇ ਜਾ ਰਿਹਾ ਰਿਪੋਰਟ ਆਉਣ ਤੱਕ ਅਗਲੀ ਜੋ ਵੀ ਕਾਰਵਾਈ ਹੋਊਗੀ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ ਇਸ ਤਰ੍ਹਾਂ ਦੇ ਖੇਲਬਾੜ ਜਿਹੜੇ ਲੋਕਾਂ ਨਾਲ ਕੀਤਾ ਜਾ ਰਿਹਾ ਇਹ ਦੇਖੋ ਬਹੁਤ ਜ਼ਿਆਦਾ ਮਤਲਬ ਲਾਰਜ ਸਕੇਲ ਤੇ ਚੱਲ ਰਿਹਾ ਹੈ ਇਹਨਾਂ ਵੱਲੋਂ ਜੋ ਚੰਡੀਗੜ੍ਹ ਸਪਲਾਈ ਜਿਵੇਂ ਮਰੀਲਕੋਟਲਾ ਦੇਵੀ ਵਿੱਚ ਸਾਨੂੰ ਕੰਪਲੇਂਟਸ ਆਈਆਂ ਸੀ ਵੀ ਇਹਨਾਂ ਦੀ ਸਪਲਾਈ ਹੋ ਰਹੀ ਹੈ ਧੂਰੀ ਵਿੱਚ ਸਪਲਾਈ ਕਰ ਰਹੇ ਨੇ ਹੋਰ ਸ਼ਹਿਰਾਂ 'ਚ ਵੀ ਜਿੰਨੇ ਨੇੜੇ ਨਾਲ ਲੱਗਦੇ ਸ਼ਹਿਰ ਨੇ ਬਟ ਇਹ ਬਹੁਤ ਜਿਆਦਾ ਵੱਡੇ ਲੈਵਲ ਤੇ ਮਤਲਬ ਖਲਵਾੜ ਚੱਲ ਰਿਹਾ ਅਸੀਂ ਪੂਰਾ ਯਤਨ ਕਰਾਂਗੇ ਵੀ ਸੰਗਰੂਰ ਜ਼ਿਲ੍ਹੇ ਚੋਂ ਪੂਰਾ ਸਫਾਇਆ ਕੀਤਾ ਜਾ ਸਕੇ ਮਲਬ ਟਕੋਰਾਂ ਦਾ ਤੇ ਡੀਸੀ ਸਾਹਿਬ ਮਾਨਯੋਗ ਸਾਡੇ ਨਾਲ ਨੇ ਇਸ ਸਪੋਰਟ ਕਰ ਰਹੇ ਨੇ ਸਾਡੀ ਤੇ ਅਸੀਂ ਪੂਰੀ ਮਤਲਬ ਦਿਲੋਂ ਹੋਨੇਸਟੀ ਨਾਲ ਇਸ ਚੀਜ਼ ਨੂੰ ਕਵਰ ਕਰ ਰਹੇ ਹਾਂ ਜਿਹੜੇ ਜਿਹੜੇ ਪ੍ਰੋਡਕਟ ਜਿਹੜੇ ਹੈਗੇ ਜੀ ਕਵਰ ਕੀਤੇ ਗਏ ਨੇ ਕਿਹੜੀ ਕਿਹੜੀ ਐਡਮਾ ਬਣਾਉਣ ਦੇ ਵਿੱਚ ਵਰਤੇ ਜਾਂਦੇ ਨੇ ਇਹ ਸਾਰਾ ਮਟੀਰੀਅਲ ਜੋ ਮਿਲਿਆ ਜਿਵੇਂ ਰਫਾਈਨਡ ਆਇਲਸ ਕੇਮਡ ਮਿਲਕ ਪਾਊਡਰ ਤੇ ਸੋਰਬਿਟੋਲ ਇਹ ਸਾਰਾ ਪਨੀਰ ਦੇ ਵਿੱਚ ਹੀ ਯੂਜ਼ ਹੁੰਦਾ ਜਿਵੇਂ ਆਪਾਂ ਅਡਲਟ ਰੇਟਰ ਪਨੀਰ ਕਹਿੰਦੇ ਆ ਉਹ ਸਾਰਾ ਉਸ ਤੋਂ ਹੀ ਤਿਆਰ ਮਿਲਾਵਟੀ ਪਨੀਰ ਤਿਆਰ ਹੁੰਦਾ ਹੈ ਤੇ ਦੁੱਧ ਦੀ ਜਿਵੇਂ ਦੁੱਧ ਤੋਂ ਨਾ ਬਣਾ ਕੇ ਰਿਫਾਈਨਡ ਆਇਲ ਤੋਂ ਹੀ ਬਣਾ ਰਹੀ ਸੀ ਇਹ ਜਿਨ੍ਹਾਂ ਦੀ ਪ੍ਰਕਿਰਤੀ ਹੈਗੀ ਜੀ ਕਰਾਈ ਦੀ ਦਿੱਤੀ ਹੋਈ ਆ ਉਹਨਾਂ ਦਾ ਵੀ ਵਿੱਚੇ ਨਾਮਜ਼ਦ ਹੋਏਗਾ ਕਿ ਉਹਨਾਂ ਦੀ ਕਾਰਵਾਈ ਹੋਏਗੀ ਕਿਉਂਕਿ ਦੇਖੋ ਲੀਗਲੀ ਲੀਗਲੀ ਉਹਨਾਂ ਵੱਲੋਂ ਇੱਕ ਲੀਗਲ ਡਾਕੂਮੈਂਟ ਸਾਨੂੰ ਦਿੱਤਾ ਗਿਆ ਜੋ ਕਿਰਾਏ ਤੇ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਸੀ ਬਿਲਡਿੰਗ ਹੈ ਤੇ ਇਸ ਕਰਕੇ ਉਹਨਾਂ ਤੇ ਜੋ ਮਤਲਬ ਅਸੀਂ ਇੱਕ ਐਵੀਡੈਂਸ ਦੇ ਤੌਰ ਤੇ ਤਾਂ ਇਨਕਲੂਡ ਕਰਾਂਗੇ ਬਟ ਉਹ ਅਗਲੀ ਅਦਾਲਤ ਦੀ ਕਾਰਵਾਈ ਹੈ ਕਿ ਉਹਨਾਂ ਕੋਲ ਇੱਕ ਹੈਗਾ ਕਿਰਾਏ ਨੂੰ ਨਹੀਂ ਸਮਝ ਖਾਂਦੇ ਉਹਦੇ ਅੰਦਰ ਵੀ ਕੋਈ ਕਾਰਵਾਈ ਕੀਤੀ ਜਾ ਸਕਦੀ ਉਹ ਇਹਨਾਂ ਨੂੰ ਅਸੀਂ ਜੋ ਵੀ ਬਣਦੀ ਹੋਊਗੀ ਐਕਟਮ ਦਾ ਉਹ ਕਾਰਵਾਈ ਉਹ ਕੀਤੀ ਜਾਊਗੀ